ਜੁਗੋ ਜੁਗ ਅਟਲ ਤਖਤ ਚਵਰ ਛਤਰ ਜੀ ਕੇ ਮਾਲਕ, ਹਾਜ਼ਰਾ ਹਜੂਰ ਜ਼ਾਹਰਾ ਜ਼ਹੂਰ ਸਰਬ ਕਲਾ ਭਰਪੂਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ ਸਾਡੇ ਸੰਸਾਰਕ ਜੀਵਾਂ ਤੇ ਤਰਸ ਕਰਕੇ ਸਾਡੇ ਸੰਸਾਰਕ ਜੀਵਾਂ ਦੇ ਭਲੇ ਵਾਸਤੇ ਅੰਮ੍ਰਿਤਮਈ ਉਪਦੇਸ਼ ਬਖਸ਼ਿਸ਼ ਕੀਤਾ ਹੈ। ਸੋ ਆਪ ਸਰਬੱਤ ਸੰਗਤਾਂ ਨੇ ਗੁਰ ਉਪਦੇਸ਼ ਨੂੰ ਗੁਰੂ ਕੇ ਪਾਵਨ ਪਵਿੱਤਰ ਚਰਨਾਂ ਵਿੱਚ ਜੁੜ ਬੈਠ ਕੇ ਬੜੇ ਟਿਕਾਊ ਇਕਾਗਰਤਾ ਦੇ ਨਾਲ ਗੁਰ ਉਪਦੇਸ਼ ਨੂੰ ਸਰਵਣਿਆ ਹੈ। ਆਓ ਮਨੋਬਿਰਤੀਆਂ ਕਰੀਏ ਇਕਾਗਰ, ਸੁਰਤੀਆਂ ਗੁਰੂ ਚਰਨਾਂ ਵਿੱਚ ਕੇਂਦਰਿਤ ਕਰੀਏ, ਗੁਰ ਉਪਦੇਸ਼ ਨੂੰ ਵਿਚਾਰੀਏ, ਸਮਝੀਏ ਅਤੇ ਆਪਣੇ ਜੀਵਨ ਵਿੱਚ ਲਾਗੂ ਕਰੀਏ ਜੀ। ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾਂ ਘਰ ਦੂਜਾ। ਸਤਿਗੁਰਾਂ ਨੇ ਇਸ ਹੁਕਮ ਨੂੰ ਸੋਰਠ ਰਾਗ ਦੇ ਵਿੱਚ ਸੁਭਾਏਮਾਨ ਕੀਤਾ ਹੈ। ਤੋ ਪੰਚਮ ਗੁਰਦੇਵ ਪੰਚਮ ਸ਼ਹਿਨਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਆਪਣੀ ਪਾਵਨ ਰਸਨਾ ਦੇ ਵਿੱਚੋਂ ਹੁਕਮ ਉਚਾਰਨ ਕੀਤਾ ਹੈ। ਘਰ ਦੂਜਾ ਗੁਰੂ ਨੇ ਸੰਗੀਤ ਦੁਆਰਾ, ਰਾਗਾਂ ਦੀ ਤਰਤੀਬ ਦੁਆਰਾ, ਗੁਰਬਾਣੀ ਕੀਰਤਨ ਦੁਆਰਾ ਦੂਸਰੇ ਘਰ ਦੇ ਵਿੱਚ ਗਾਉਣ ਦੀ ਹਦਾਇਤ ਕੀਤੀ ਹੈ। ਤੋ ਸਤਿਗੁਰਾਂ ਨੇ ਇਸ ਹੁਕਮ ਨੂੰ 613 ਅਤੇ 14 ਅੰਕ ਦੇ ਵਿਚਕਾਰ ਸੁਸ਼ੋਭਿਤ ਕੀਤਾ ਹੈ। ਤੋ ਸਤਿਗੁਰੂ ਜੀ ਹੁਕਮ ਦੁਆਰਾ ਕੀ ਸਾਨੂੰ ਸਮਝਾ ਰਹੇ ਨੇ? ਆਓ ਭਾਵਨਾ ਰੂਪੀ ਝੋਲੀਆਂ, ਪਿਆਰ ਰੂਪੀ ਝੋਲੀਆਂ ਗੁਰੂ ਕੇ ਚਰਨਾਂ ਵਿੱਚ ਪਵਾਈਏ। ਗੁਰੂ ਕੀ ਹੀਰੇ ਜਵਾਹਰਾਤਾਂ ਤੋਂ ਕੀਮਤੀ ਬਾਣੀ ਆਪਣੇ ਮਨ ਰੂਪੀ ਪੱਲੇ ਦੇ ਨਾਲ ਬੰਨ੍ਹ ਲਈਏ, ਕਿਉਂਕਿ ਭਾਗਾਂ ਵਾਲਿਓ ਗੁਰੂ ਕੀ ਇੱਕ ਇੱਕ ਬਾਣੀ ਦਾ ਲਫ਼ਜ਼ ਬੜਾ ਕੀਮਤੀ ਹੈ। ਜੇ ਕਿਣਕਾ ਵੀ ਜੀਵਨ ਵਿੱਚ ਵਸ ਗਿਆ ਤੇ ਗੁਰੂ ਕਹਿ ਰਿਹਾ ਹੈ ਜੀਵਨ ਉਧਰ ਜਾਵੇਗਾ। ਕਿਣਕਾ ਏਕ ਜਿਸ ਜੀਅ ਵਸਾਵੈ, ਜੇ ਕਿਣਕਾ ਵੀ ਇੱਕ ਜੀਵਨ ਵਿੱਚ ਵਸ ਗਿਆ ਤੇ ਸਤਿਗੁਰੂ ਜੀ ਕਹਿ ਰਹੇ ਹਨ ਤਾਂ ਕੀ ਮਹਿਮਾ ਗਣੀ ਨਾ ਆਵੈ, ਉਸ ਮਨੁੱਖ ਦੀ ਮਹਿਮਾ ਨਹੀਂ ਕੀਤੀ ਜਾ ਸਕਦੀ, ਕਿਉਂਕਿ ਗਿਣਤੀ ਤੋਂ ਬਾਹਰੇ ਹੋ ਜਾਂਦੀ ਹੈ।
ਮਹਿਮਾ ਬੜੀ ਉੱਚੀ ਹੋ ਜਾਂਦੀ ਹੈ, ਮਹਿਮਾ ਅਸੀਮ ਹੋ ਜਾਂਦੀ ਹੈ। ਉਸ ਮਨੁੱਖ ਦੀ ਵਡਿਆਈ ਸੰਪੂਰਨ ਤੌਰ ਤੇ ਕੋਈ ਕਰ ਨਹੀਂ ਸਕਦਾ ਜਿਹੜਾ ਰੱਬ ਜੀ ਦੇ ਵਿੱਚ ਅਭੇਦ ਹੋ ਗਿਆ। ਕਿਉਂਕਿ ਭਾਗਾਂ ਵਾਲਿਓ, ਜਿਸ ਰੱਬ ਦੀ ਵਡਿਆਈ ਸੰਪੂਰਨ ਤੌਰ ਤੇ ਬਿਆਨ ਨਹੀਂ ਕੀਤੀ ਜਾ ਸਕਦੀ, ਜਿਹਵਾ ਏਕ ਕਵਣ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ। ਸਤਿਗੁਰੂ ਜੀ ਕਹਿ ਰਹੇ ਨੇ ਜਿਸ ਦਾ ਅੰਤ ਨਹੀਂ ਪਾਇਆ ਜਾ ਸਕਦਾ, ਤੇ ਗੁਰੂ ਜੀ ਕਹਿ ਰਹੇ ਨੇ ਮੇਰੀ ਇੱਕ ਜੀਭ ਹੈ, ਇੱਕ ਜੀਭ ਦੇ ਨਾਲ ਤੇਰੇ ਕਿਹੜੇ-ਕਿਹੜੇ ਗੁਣਾਂ ਨੂੰ ਬਿਆਨ ਕਰਾਂ। ਜਦੋਂ ਨਾਮੀ ਦੇ ਵਿੱਚ ਅਭੇਦ ਹੋ ਜਾਵਾਂਗੇ ਤੇ ਪਾਤਸ਼ਾਹ ਜੀ ਕਹਿ ਰਹੇ ਹਨ, ਦੁਨੀਆ ਦੇ ਤੋਖਲੇ, ਦੁਨੀਆ ਦੇ ਡਰ, ਦੁਨੀਆ ਦੇ ਭਰਮ, ਦੁਨੀਆ ਦੇ ਵਹਿਮ, ਦੁਨੀਆ ਵਾਲੀ ਦੁਰਮਤ ਇੱਕ ਪਾਸੇ, ਪਰ ਜਦੋਂ ਰੱਬ ਜੀ ਦਾ ਨਾਮ ਵਸ ਗਿਆ, ਰੱਬ ਦੀਆਂ ਨਜ਼ਰਾਂ ਵਿੱਚ ਪ੍ਰਵਾਨ ਹੋ ਜਾਵੇਂਗਾ। ਸੰਸਾਰ ਦੀਆਂ ਨਜ਼ਰਾਂ ਦੇ ਵਿੱਚ, ਸੰਸਾਰੀਆਂ ਦੇ ਵਿੱਚ ਤੂੰ ਮਾਇਆ ਪੱਖੋਂ ਧਨਾਢ ਹੋਵੇਂਗਾ, ਜਾਇਦਾਦ ਪੱਖੋਂ ਧਨਾਢ ਹੋਵੇਂਗਾ, ਤਾਂ ਦੁਨੀਆ ਸਨਮਾਨੇਗੀ। ਪਾਤਸ਼ਾਹ ਜੀ ਕਹਿ ਰਹੇ ਨੇ, ਗੁਰੂ ਕੀਆਂ ਨਜ਼ਰਾਂ ਵਿੱਚ ਪ੍ਰਵਾਨ ਤਾਂ ਹੈ ਜੇ ਤੇਰੇ ਪਾਸ ਰੱਬ ਜੀ ਦਾ ਨਾਮ ਹੈ। ਹਮ ਧਨਵੰਤ ਭਾਗਠ ਸਚ ਨਾਏ। ਸਤਿਗੁਰੂ ਜੀ ਕਹਿ ਰਹੇ ਹਨ, ਤਾਂ ਧਨਵੰਤ ਹੈ ਜੇ ਤੇਰੇ ਜੀਵਨ ਵਿੱਚ ਸੱਚ ਹੈ। ਹਰ ਗੁਣ ਗਾਵੈ ਸਹਿਜ ਸੁਭਾਏ। ਵੇਖੋ ਸਤਿਗੁਰਾਂ ਨੇ ਇੱਥੇ ਰੱਬ ਜੀ ਦਾ ਨਾਮ ਧਿਆਉਣ ਦੀ ਕਿਹੜੀ ਜੁਗਤੀ ਸਾਨੂੰ ਦੱਸੀ। ਕੋਈ ਕਹਿੰਦਾ ਹੈ ਜੀ ਸਾਹ ਤਾਂਹ ਨੂੰ ਚੜ੍ਹਾਓ ਫਿਰ ਬੋਲੋ, ਕੋਈ ਕਹਿੰਦਾ ਹੈ ਸਾਹ ਥੱਲੇ ਨੂੰ ਕਰੋ ਫਿਰ ਬੋਲੋ, ਕੋਈ ਕਹਿੰਦਾ ਹੈ ਮਾਲਾ ਦੇ ਨਾਲ ਇਤਨੇ ਜਪਣੇ ਨੇ, ਕੋਈ ਕਹਿੰਦਾ ਹੈ ਇਤਨੇ ਜਪਣੇ ਨੇ। ਅਸੀਂ ਸਤਿਗੁਰਾਂ ਦੀ ਬਾਣੀ ਵੱਲ ਧਿਆਨ ਨਹੀਂ ਦਿੱਤਾ। ਸਤਿਗੁਰਾਂ ਨੇ ਕਹਿ ਦਿੱਤਾ, ਵੇਖੋ ਬੜੇ ਥਾਵਾਂ ਤੇ ਗੁਰੂ ਨੇ ਸਾਨੂੰ ਇਸ ਪੱਖੋਂ ਪ੍ਰੇਰਿਆ ਹੈ, ਰੱਬ ਜੀ ਦਾ ਸਿਮਰਨ ਕਿਵੇਂ ਕਰਨਾ ਹੈ, ਜਿਹੜਾ ਸਾਡੇ ਅੰਦਰੋਂ ਸੁਤੇ ਸਿੱਧ ਨਿਕਲੇ, ਜਿਹੜਾ ਸਾਡੇ ਅੰਦਰੋਂ ਆਪਣੇ ਆਪ ਨਿਕਲੇ, ਸਾਡੇ ਅੰਦਰੋਂ ਇੱਕ ਵਾਰ ਵਾਹਿਗੁਰੂ ਨਿਕਲੇ ਤੇ ਅੰਦਰ ਤਾਂਘ ਪੈਦਾ ਹੋ ਜਾਵੇ ਹੋਰ ਆਖਾਂ, ਫਿਰ ਨਿਕਲੇ ਤੇ ਗੁਰਮੁਖੋ ਫਿਰ ਤਾਂਘ ਪੈਦਾ ਹੋਵੇ ਹੋਰ ਆਖਾਂ। ਸਤਿਗੁਰੂ ਜੀ ਕਹਿ ਰਹੇ ਹਨ ਉਹ ਬੰਦਗੀ ਹੈ। ਹਰ ਗੁਣ ਗਾਵੈ, ਰੱਬ ਜੀ ਦੇ ਗੁਣਾਂ ਨੂੰ ਗਾ, ਗਾਉਣੇ ਕਿਵੇਂ ਨੇ? ਸਹਿਜ ਸੁਭਾਏ। ਜਿਵੇਂ ਆਪਣੇ ਆਪ ਸਹਿਜ ਸੁਭਾਅ ਤੇਰੇ ਮਨ ਵਿੱਚੋਂ ਵਾਹਿਗੁਰੂ ਨਿਕਲਦਾ ਹੈ। ਤੇਰਾ ਜਦੋਂ ਮਨ ਗੁਰੂ ਕੀ ਬਾਣੀ ਪੜ੍ਹਨ ਦੇ ਵਿੱਚ ਲੱਗਿਆ, ਫਿਰ ਲਾਲਚ ਪੈਦਾ ਹੋ ਜਾਂਦਾ ਹੈ, ਇੱਕ ਬਾਣੀ ਹੋਰ ਪੜ੍ਹ ਲਵਾਂ। ਫਿਰ ਲਾਲਚ ਪੈਦਾ ਹੋ ਜਾਂਦਾ ਹੈ, ਇੱਕ ਬਾਣੀ ਹੋਰ ਪੜ੍ਹ ਲਵਾਂ, ਥੋੜ੍ਹਾ ਟਾਈਮ ਹੋਰ। ਬੰਦਾ ਕਈ ਵਾਰ ਤੇ ਮੋੜ ਮੋੜ ਕੇ ਇਸ ਬਾਣੀ ਨੂੰ ਪੜ੍ਹੇਗਾ ਜਿਸ ਦਾ ਮਨ ਗੁਰੂ ਕੀ ਬਾਣੀ ਵਿੱਚ ਲੱਗਦਾ ਹੈ। ਜਦੋਂ ਆਨੰਦ ਆਵੇ, ਜਦੋਂ ਅੰਦਰ ਦਾ ਖੇੜਾ ਬਣ ਜਾਵੇ, ਪਾਤਸ਼ਾਹ ਜੀ ਕਹਿ ਰਹੇ ਹਨ ਫਿਰ ਗਿਣਤੀਆਂ ਮਿੰਤੀਆਂ ਦੀ ਜ਼ਰੂਰਤ ਨਹੀਂ, ਕਿਉਂਕਿ ਗੁਰੂ ਨੇ ਸਾਨੂੰ ਦਾਤਾਂ ਦਿੱਤੀਆਂ, ਕਦੀ ਗਿਣੀਆਂ ਨਹੀਂ, ਹਮਰੀ ਗਣਤ ਨਾ ਗਣੀਆ ਕਾਈ।
ਆਪਣਾ ਬਿਰਦ ਪਛਾਨ, ਉਹ ਆਪਣੇ ਬਿਰਦ ਦੁਆਰਾ ਜਿਹੜਾ ਮਨੁੱਖ ਉਸ ਰੱਬ ਨੂੰ ਧਿਆਉਂਦਾ ਹੈ, ਦਾਤਾਂ ਉਸ ਨੂੰ ਵੀ ਦੇਈ ਜਾ ਰਿਹਾ ਹੈ। ਜਿਹੜਾ ਧਿਆਉਂਦਾ ਨਹੀਂ, ਰੱਬ ਨੂੰ ਗਾਲਾਂ ਕੱਢਦਾ ਹੈ, ਦਾਤਾਂ ਉਸ ਨੂੰ ਵੀ ਦੇਈ ਜਾ ਰਿਹਾ ਹੈ। ਜਿਹੜਾ ਕਦੀ ਗੁਰੂ ਘਰ ਨਹੀਂ ਆਇਆ, ਦਾਤਾਂ ਉਸ ਨੂੰ ਵੀ ਮਿਲ ਰਹੀਆਂ ਨੇ। ਜਿਹੜਾ ਗੁਰੂ ਘਰ ਆਉਂਦਾ ਹੈ, ਦਾਤਾਂ ਉਸ ਨੂੰ ਵੀ ਮਿਲ ਰਹੀਆਂ ਨੇ। ਭਾਗਾਂ ਵਾਲਿਓ, ਗੁਰੂ ਕੇ ਚਰਨਾਂ ਵਿੱਚ ਆ ਕੇ ਕੋਈ ਵਪਾਰ ਨਹੀਂ ਹੈ। ਸਤਿਗੁਰੂ ਜੀ ਕਹਿ ਰਹੇ ਹਨ, ਗੁਰੂ ਕੇ ਚਰਨਾਂ ਵਿੱਚ ਆ ਕੇ ਤੈਨੂੰ ਸੱਚ ਦੀ ਡਾਇਰੈਕਸ਼ਨ ਦਾ ਪਤਾ ਚੱਲ ਜਾਵੇਗਾ। ਗੁਰੂ ਕੇ ਚਰਨਾਂ ਵਿੱਚ ਆ ਕੇ ਮਾੜੀ ਕੁਸੰਗਤ ਤੋਂ ਬਚ ਜਾਵੇਂਗਾ। ਗੁਰੂ ਕੇ ਚਰਨਾਂ ਵਿੱਚ ਆ ਕੇ ਕਿਰਤੀ ਹੋਵੇਂਗਾ, ਮਿਹਨਤੀ ਹੋਵੇਂਗਾ, ਹਿੰਮਤੀ ਹੋਵੇਂਗਾ, ਆਲਸ ਖਤਮ ਹੋਵੇਗੀ। ਸਤਿਗੁਰੂ ਜੀ ਸਾਨੂੰ ਕਿਰਤੀ ਬਣਾ ਰਹੇ ਨੇ, ਸਤਿਗੁਰੂ ਜੀ ਸਾਨੂੰ ਮਿਹਨਤੀ ਬਣਾ ਰਹੇ ਨੇ, ਸਤਿਗੁਰੂ ਜੀ ਸਾਡੇ ਜੀਵਨ ਵਿੱਚੋਂ ਆਲਸਪੁਣਾ ਕੱਢ ਰਹੇ ਨੇ। ਪਾਤਸ਼ਾਹ ਜੀ ਕਹਿ ਰਹੇ ਹਨ, ਜੀਵਨ ਵਿੱਚ, ਸਿੱਖ ਦੇ ਜੀਵਨ ਵਿੱਚ ਆਲਸ ਨਾ ਹੋਵੇ, ਸਿੱਖ ਹਰ ਵਕਤ ਤਿਆਰ ਬਰ ਤਿਆਰ ਰਵੇ। ਇਸ ਲਈ ਸਤਿਗੁਰਾਂ ਦੀ ਬਾਣੀ ਸਾਨੂੰ ਹਦਾਇਤ ਕਰ ਰਹੀ ਹੈ, ਤੇਰਾ ਜੀਵਨ ਕਿਸ ਤਰ੍ਹਾਂ ਤੂੰ ਆਪਣੇ ਜੀਵਨ ਨੂੰ ਤਿਆਰ ਕਰਨਾ ਹੈ। ਸਤਿਗੁਰਾਂ ਨੇ ਕਹਿ ਦਿੱਤਾ, ਸ਼ੁਰੂਆਤ ਗੁਰੂ ਕੇ ਚਰਨਾਂ ਤੋਂ ਕਰ। ਸ਼ੁਰੂਆਤ ਜਦੋਂ ਆਪਣੇ ਜੀਵਨ ਦੀ ਕਰਨੀ ਹੈ, ਇਸ਼ਨਾਨ ਕਰ, ਉੱਠਣ ਸਾਰ ਰੱਬ ਜੀ ਦਾ ਨਾਮ ਲੈ, ਉੱਠਣ ਸਾਰ ਉਸ ਅਕਾਲ ਪੁਰਖ ਜੀ ਨੂੰ ਚੇਤਾ ਕਰ, ਫਿਰ ਇਸ਼ਨਾਨ ਪਾਣੀ ਕਰ। ਇਸ਼ਨਾਨ ਪਾਣੀ ਕਰਨ ਤੋਂ ਬਾਅਦ ਗੁਰੂ ਕੇ ਚਰਨਾਂ ਵਿੱਚ ਆ ਕੇ ਬੈਠ, ਸਤਿਗੁਰਾਂ ਤੋਂ ਸਿੱਖਿਆ ਲੈ। ਗੁਰੂ ਕੀ ਸਿੱਖਿਆ, ਗੁਰੂ ਕੀ ਬਾਣੀ ਬੜੀ ਵਡਮੁੱਲੀ ਹੈ। ਅਸੀਂ ਚਾਹੁੰਦੇ ਹਾਂ ਸਾਨੂੰ ਸੁੱਖ ਮਿਲ ਜਾਵੇ, ਸਾਡੇ ਸੁਪਨੇ ਵੱਡੇ ਵੱਡੇ ਨੇ, ਮੈਂ ਆਹ ਬਣਾ ਲਵਾਂ, ਉਹ ਬਣਾ ਲਵਾਂ, ਆਹ ਕਰ ਲਵਾਂ, ਉਹ ਕਰ ਲਵਾਂ। ਪਰ ਸਤਿਗੁਰਾਂ ਦੀ ਬਾਣੀ ਕਹਿ ਰਹੀ ਹੈ, ਜਿਸ ਨੇ ਤੇਰੇ ਸੁਪਨੇ ਸੱਚ ਕਰਨੇ ਨੇ, ਜਿਸ ਨੇ ਤੈਨੂੰ ਹਿੰਮਤ ਦੇਣੀ ਹੈ, ਜਿਸ ਨੇ ਤੇਰੇ ਅੰਦਰ ਦ੍ਰਿੜਤਾ ਭਰਨੀ ਹੈ, ਤੂੰ ਕਰ ਸਕਦਾ ਹੈ। ਪਾਤਸ਼ਾਹ ਜੀ ਕਹਿ ਰਹੇ ਹਨ, ਜਿਸ ਨੇ ਚੜ੍ਹਦੀ ਕਲਾ ਦੇਣੀ ਹੈ, ਉਸ ਦੇ ਚਰਨਾਂ ਵਿੱਚ ਕਦੀ ਆ ਕੇ ਬੈਠਾ ਨਹੀਂ। ਜੇ ਸੁਖ ਕੋ ਚਾਹੈ ਸਦਾ, ਸ਼ਰਨ ਰਾਮ ਕੀ ਲੇ। ਜੇ ਸੁੱਖਾਂ ਨੂੰ ਚਾਹੁਣਾ ਹੈ, ਗੁਰੂ ਕੀ ਸ਼ਰਨ ਲੈ, ਗੁਰੂ ਕੇ ਚਰਨਾਂ ਵਿੱਚ ਆ। ਨਹੀਂ ਤੇ ਭਾਗਾਂ ਵਾਲਿਓ, ਜੈਸੀ ਸੰਗਤ ਕਰਾਂਗੇ, ਮਨੁੱਖ ਨੂੰ ਆਪਣਾ ਆਲਾ ਦੁਆਲਾ ਵੀ ਵੈਸੇ ਦਿਸੇਗਾ। ਜੇ ਇੱਕ ਬੰਦਾ ਠੱਗ ਹੈ, ਚੋਰ ਹੈ, ਧੋਖਾ ਧੜੀਆਂ ਕਰਨ ਵਾਲਾ ਹੈ, ਤੇ ਭਾਗਾਂ ਵਾਲਿਓ, ਉਸ ਦੇ ਆਪਣੇ ਅੰਦਰ ਐਬ ਹੈ, ਉਸ ਨੂੰ ਸਾਰੇ ਆਪਣੇ ਵਰਗੇ ਦਿਸਣਗੇ। ਜੇ ਨਿੰਦਿਆ ਕਰਨ ਵਾਲਾ ਹੈ, ਉਸ ਨੂੰ ਸਾਰੇ ਨਿੰਦਕ ਦਿਸਣਗੇ, ਕਿਉਂਕਿ ਉਸ ਨੂੰ ਨਿੰਦਿਆ ਮਿੱਠੀ ਲੱਗਦੀ ਹੈ। ਜੇ ਸਤਿਗੁਰੂ ਜੀ ਕਹਿ ਰਹੇ ਹਨ, ਮਨੁੱਖ ਦੀਆਂ ਅੱਖਾਂ ਬੁਰਾ ਦੇਖਦੀਆਂ ਨੇ, ਉਸ ਦੇ ਅੰਦਰ ਬੁਰਾਈ ਹੈ, ਸਾਰੇ ਆਪਣੇ ਵਰਗੇ ਸਮਝੇਗਾ, ਸਾਰੇ ਮੇਰੇ ਵਰਗੇ ਨੇ। ਤੇ ਇੱਕ ਸੱਜਣ ਕਹਿੰਦਾ ਹੈ, ਠੱਗ ਬੰਦੇ ਨੂੰ ਹਰ ਵਿੱਚੋਂ ਠੱਗ ਦਿਸਦਾ, ਫੱਕਰਾਂ ਨੂੰ ਹਰ ਵਿੱਚੋਂ ਰੱਬ ਦਿਸਦਾ।
ਰੱਬ ਨੂੰ ਧਿਆਉਣ ਵਾਲਾ ਹਰ ਵਿੱਚੋਂ ਰੱਬ ਦੇਖੇਗਾ। ਸਤਿਗੁਰੂ ਜੀ ਕਹਿ ਰਹੇ ਹਨ, ਕਿਵੇਂ ਬਿਰਤੀ ਬਣੇਗੀ? ਜਹ ਜਹ ਪੇਖੋਂ ਤਹ ਹਜੂਰ, ਦੂਰ ਕਤਹੁ ਨਾ ਜਾਈ। ਜਦੋਂ ਗੁਰੂ ਨੂੰ ਧਿਆਇਆ, ਗੁਰੂ ਨੂੰ ਜਪਿਆ, ਮਨ ਅੰਦਰ ਸਮਝ ਆ ਗਈ ਕਿ ਗੁਰੂ ਹਿਰਦੇ ਅੰਦਰ ਵਸਦਾ ਹੈ, ਰੱਬ ਹਿਰਦੇ ਅੰਦਰ ਵਸਦਾ ਹੈ। ਆਪਣੇ ਹਿਰਦੇ ਅੰਦਰੋਂ ਗੁਰੂ ਕੇ ਦੀਦਾਰ ਕਰੇਗਾ, ਫਿਰ ਜਿਸ ਵੱਲ ਵੀ ਤੱਕੇਗਾ ਗੁਰਮੁਖੋ, ਉਸ ਵਿੱਚੋਂ ਹੀ ਰੱਬ ਦਿਖਾਈ ਦੇਵੇਗਾ, ਕਿਉਂਕਿ ਕਣ ਕਣ ਅੰਦਰ, ਜਰਰੇ ਜਰਰੇ ਅੰਦਰ ਵਸਦਾ ਹੈ, ਪਰ ਤੈਨੂੰ ਦੇਖਣਾ ਨਹੀਂ ਆਇਆ। ਜੇ ਗੁਰੂ ਕੇ ਚਰਨਾਂ ਵਿੱਚ ਆਇਆ, ਤੈਨੂੰ ਮੰਗਣਾ ਨਹੀਂ ਆਇਆ। ਜੇ ਗੁਰੂ ਕੇ ਚਰਨਾਂ ਵਿੱਚ ਆਇਆ, ਤੈਨੂੰ ਗੁਰੂ ਕੇ ਚਰਨਾਂ ਵਿੱਚ ਬੈਠਣਾ ਨਹੀਂ ਆਇਆ, ਤੈਨੂੰ ਗੁਰੂ ਤੋਂ ਸਿੱਖਣਾ ਨਹੀਂ ਆਇਆ, ਤੈਨੂੰ ਸਮਝ ਲੈਣੀ ਨਹੀਂ ਆਈ। ਤੇ ਭਾਗਾਂ ਵਾਲਿਓ, ਸਕੂਲੇ ਬੱਚੇ ਸਕੂਲ ਦੇ ਵਿੱਚ ਜਾਂਦੇ ਨੇ, ਟੀਚਰ ਸਾਰੇ ਬੱਚਿਆਂ ਨੂੰ ਪੜ੍ਹਾ ਰਿਹਾ ਹੁੰਦਾ ਹੈ। ਵੇਖੋ, ਬੋਰਡ ਤੇ ਲਿਖ ਰਿਹਾ ਹੈ ਜਾਂ ਬੋਲ ਕੇ ਸਮਝਾ ਰਿਹਾ ਹੈ, ਕੋਈ ਕਿਤਾਬ, ਕੋਈ ਬੁੱਕ ਪੜ੍ਹਾ ਰਿਹਾ ਹੈ। ਤੇ ਭਾਗਾਂ ਵਾਲਿਓ, ਦੱਸ ਸਾਰਿਆਂ ਨੂੰ ਰਿਹਾ ਹੈ। ਵੇਖੋ, ਕੋਈ ਬੜਾ ਗ੍ਰਹਿਣ ਕਰ ਲੈਂਦੇ ਨੇ, ਕੋਈ ਬੜਾ ਛੇਤੀ ਸਮਝ ਲੈਂਦੇ ਨੇ। ਜੋ ਬਹੁਤ ਛੇਤੀ ਸਮਝਣ ਵਾਲੇ ਇੰਟੈਲੀਜੈਂਟ ਬੱਚੇ, ਤੇ ਉਹ ਕਲਾਸ ਦੇ ਵਿੱਚ ਟੌਪ ਕਰਦੇ ਨੇ, ਬੜੇ ਅੱਛੇ ਨੰਬਰਾਂ ਦੇ ਨਾਲ ਪਾਸ ਹੁੰਦੇ ਨੇ, ਜਿਨ੍ਹਾਂ ਨੇ ਧਿਆਨ ਦਿੱਤਾ। ਤੇ ਜਿਨ੍ਹਾਂ ਨੇ ਭਾਗਾਂ ਵਾਲਿਓ ਧਿਆਨ ਨਹੀਂ ਦਿੱਤਾ, ਕਈ ਵਾਰ ਉਹ ਫੇਲ ਵੀ ਹੋ ਜਾਂਦੇ ਨੇ ਜਾਂ ਬੜੇ ਥੋੜ੍ਹੇ ਨੰਬਰਾਂ ਨਾਲ ਪਾਸ ਹੁੰਦੇ ਨੇ। ਤਿੰਨ ਤਰ੍ਹਾਂ ਦੇ ਬੱਚੇ, ਇੱਕ ਤਾਂ ਟੌਪ ਕਰਦੇ ਨੇ, ਇੱਕ ਥੋੜ੍ਹੇ ਜਿਹੇ ਨੰਬਰਾਂ ਦੇ ਨਾਲ ਮਸਾਂ ਰਿਸਕ ਦੇ ਨਾਲ ਪਾਸ ਹੋਏ, ਤੇ ਤੀਸਰੇ ਭਾਗਾਂ ਵਾਲਿਓ ਜਿਨ੍ਹਾਂ ਨੇ ਬਿਲਕੁਲ ਧਿਆਨ ਨਹੀਂ ਦਿੱਤਾ, ਉਹ ਫੇਲ ਹੋ ਗਏ। ਸਤਿਗੁਰੂ ਜੀ ਕਹਿ ਰਹੇ ਹਨ, ਸੰਗਤ ਵੀ ਐਸੀ ਹੈ, ਜੇ ਭਾਵਨਾ ਦੇ ਨਾਲ, ਪਿਆਰ ਦੇ ਨਾਲ ਗੁਰੂ ਤੋਂ ਸਿੱਖੇਗਾ ਤੇ ਇਸ ਜੀਵਨ ਦੀ ਬਾਜੀ ਨੂੰ ਜਿੱਤ ਲਵੇਂਗਾ। ਜੇ ਥੋੜ੍ਹਾ ਬਹੁਤਾ ਧਿਆਨ ਵੀ ਗੁਰੂ ਕੇ ਚਰਨਾਂ ਵਿੱਚ ਦਿੱਤਾ, ਸੰਸਾਰ ਵਿੱਚੋਂ ਮਾੜੇ ਕਰਮਾਂ ਤੋਂ ਬਚ ਜਾਵੇਂਗਾ। ਤੇ ਪਾਤਸ਼ਾਹ ਜੀ ਕਹਿ ਰਹੇ ਹਨ, ਗੁਰੂ ਨੂੰ ਚੇਤੇ ਰੱਖਿਆ, ਮਾੜੀ ਕੁਸੰਗਤ ਤੋਂ ਬਚਿਆ ਰਵੇਂਗਾ। ਤੀਜੇ ਮਨੁੱਖ ਉਹ ਨੇ ਜਿਨ੍ਹਾਂ ਨੇ ਗੁਰੂ ਕੇ ਚਰਨਾਂ ਦੇ ਵਿੱਚ ਤੇ ਆਏ, ਪਰ ਸਤਿਗੁਰਾਂ ਦੀ ਅੰਮ੍ਰਿਤ ਬਾਣੀ ਦੇ ਵੱਲ ਧਿਆਨ ਕੋਈ ਨਹੀਂ ਦਿੱਤਾ। ਸੁਣਿਆ, ਬਾਹਰ ਗਏ, ਫਿਰ ਸਭ ਭੁਲਾ ਦਿੱਤਾ। ਸਤਿਗੁਰਾਂ ਨੇ ਤੀਜਿਆਂ ਦੀ ਬਾਤ ਕੀਤੀ, ਗੁਰਮਤਿ ਸੁਣ, ਗੁਰੂ ਕੀ ਮਤ, ਗੁਰੂ ਕੇ ਚਰਨਾਂ ਵਿੱਚ ਆਏ, ਗੁਰੂ ਕੇ ਚਰਨਾਂ ਵਿੱਚ ਬੈਠੇ, ਗੁਰੂ ਕੀ ਸਿੱਖਿਆ ਸੁਣੀ ਜ਼ਰੂਰ, ਕਛ ਗਿਆਨ ਨਾ ਉਪਜਿਓ, ਅੰਦਰ ਗਿਆਨ ਪੈਦਾ ਨਹੀਂ ਹੋਇਆ, ਗੁਰੂ ਕੀ ਸਮਝ ਨਹੀਂ ਲਈ। ਤੇ ਗੁਰੂ ਜੀ ਕਹਿ ਰਹੇ ਹਨ, ਉਹ ਕਿਹੜੇ ਨੇ? ਪਸ ਜਿਉ ਉਦਰ ਭਰੋ। ਗੁਰੂ ਨੇ ਵੇਖੋ ਉਹਨਾਂ ਦੀ ਬਰਾਬਰੀ, ਕੰਪੈਰੀਜ਼ਨ ਪਸ਼ੂਆਂ ਦੇ ਨਾਲ ਕਰ ਦਿੱਤਾ। ਕਹਿ ਰਹੇ ਨੇ, ਪਸ ਜਿਉ ਉਦਰ ਭਰੋ, ਉਹ ਪਸ਼ੂਆਂ ਤੋਂ ਬਦਤਰ ਨੇ, ਕਿਉਂਕਿ ਭਾਗਾਂ ਵਾਲਿਓ ਪਸ਼ੂ ਵੀ ਸਾਡੇ ਤੋਂ ਚੰਗੇ ਨੇ। ਸਤਿਗੁਰਾਂ ਨੇ ਕਹਿ ਦਿੱਤਾ, ਪਸ਼ੂ ਮਿਲੈ ਚੰਗਿਆਈਆਂ। ਸਤਿਗੁਰਾਂ ਨੇ ਪਸ਼ੂਆਂ ਨੂੰ ਵੀ ਚੰਗੇ ਕਿਹਾ। ਪਸ਼ੂ ਮਿਲੈ ਚੰਗਿਆਈਆਂ, ਖੜ ਖਾਵੈ ਅੰਮ੍ਰਿਤ ਦੇਹ। ਵੇਖੋ, ਖਲ ਵੜੇਵੇਂ ਹਰਾ ਚਾਰਾ ਖਾ ਕੇ ਅੰਮ੍ਰਿਤ ਰੂਪੀ ਦੁੱਧ ਦਿੰਦੇ ਨੇ। ਤੇ ਪਾਤਸ਼ਾਹ ਜੀ ਕਹਿ ਰਹੇ ਹਨ, ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਨਾਮ ਤੋਂ ਹੀਣਾ ਮਨੁੱਖ ਧ੍ਰਿਗ ਹੈ। ਨਾਮ ਤੋਂ ਹੀਣਾ ਮਨੁੱਖ, ਸਤਿਗੁਰਾਂ ਨੇ ਕਹਿ ਦਿੱਤਾ, ਵੇਖੋ ਤਿੰਨ ਵਾਰ ਅਕਿਰਤ ਘਣ ਕਹੋਗੇ, ਇੱਕ ਧ੍ਰਿਗ ਬਣਦਾ ਹੈ। ਤੇ ਪਾਤਸ਼ਾਹ ਜੀ ਕਹਿ ਰਹੇ ਹਨ, ਅਕਿਰਤ ਘਣ ਮਨੁੱਖ, ਧ੍ਰਿਗ ਮਨੁੱਖ, ਜਿਸ ਨੇ ਸੰਸਾਰ ਦੇ ਵਿੱਚ ਆਇਆ, ਸਰੀਰ ਵੀ ਮਿਲਿਆ, ਸਵਾਸ ਵੀ ਮਿਲੇ, ਸਮਾਂ ਵੀ ਮਿਲਿਆ, ਸਭ ਕੁਝ ਅਜਾਈਂ ਗਵਾ ਦਿੱਤਾ ਤੇ ਜੀਵਨ ਵਿੱਚ ਆ ਕੇ ਆਪਣਾ ਜੀਵਨ ਧ੍ਰਿਗ ਬਣਾ ਲਿਆ, ਆਪਣਾ ਜੀਵਨ ਨਰਕ ਬਣਾ ਲਿਆ। ਸਤਿਗੁਰੂ ਜੀ ਕਹਿ ਰਹੇ ਹਨ, ਸੰਗਤ ਚੰਗੀ ਨਹੀਂ ਮਿਲੀ, ਆਪਣੇ ਆਪ ਅੰਦਰ ਬਦਲਾਵ ਨਹੀਂ ਲਿਆਂਦਾ। ਇਸ ਲਈ ਭਾਗਾਂ ਵਾਲਿਓ, ਸਤਿਗੁਰੂ ਜੀ ਸਾਨੂੰ ਸਮਝਾ ਰਹੇ ਨੇ, ਤੂੰ ਜੀਵਨ ਵਿੱਚ ਕਰਨਾ ਕੀ ਹੈ। ਆਓ ਗੁਰੂ ਨੂੰ ਪੁੱਛਣਾ ਕਰੀਏ। ਮਾਧੋ ਤੂੰ ਠਾਕੁਰ ਸਿਰ ਮੋਰਾ। ਮਾਧੋ ਤੋਂ ਭਾਵ ਮਾਇਆ ਦਾ ਪਤੀ, ਸੰਸਾਰ ਨੂੰ ਸੰਭਾਲਣ ਵਾਲਾ, ਸੰਸਾਰ ਦੀ ਪ੍ਰਕਿਰਤੀ ਚਲਾਉਣ ਵਾਲਾ। ਤੇ ਪਾਤਸ਼ਾਹ ਜੀ ਕਹਿ ਰਹੇ ਹਨ, ਤੂੰ ਠਾਕੁਰ ਸਿਰ ਮੋਰਾ, ਤੁਸੀਂ ਠਾਕੁਰ ਹੋ, ਦਾਤੇ ਹੋ, ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ। ਤੁਸੀਂ ਸਾਰੇ ਸੰਸਾਰ ਨੂੰ ਚਲਾਉਣ ਵਾਲੇ ਹੋ, ਦਾਤਾਂ ਦੇਣ ਵਾਲੇ ਹੋ ਜੀ। ਈਹਾ ਊਹਾ ਤੁਹਾਰੋ ਧੋਰਾ। ਪਾਤਸ਼ਾਹ ਜੀ ਕਹਿ ਰਹੇ ਹਨ, ਇਸ ਸੰਸਾਰ ਦੇ ਵਿੱਚ ਵੀ ਤੂੰ ਹੈ ਅਤੇ ਰੱਬ ਜੀ ਦੀ ਦਰਗਾਹ ਦੇ ਵਿੱਚ ਵੀ ਤੂੰ ਹੈ। ਇੱਥੇ ਦਾਤਾਂ ਦੇਣ ਵਾਲਾ ਵੀ ਤੂੰ ਹੈ, ਉੱਥੇ ਨਿਬੇੜਾ ਕਰਨ ਵਾਲਾ ਵੀ ਤੂੰ ਹੈ। ਵੇਖੋ, ਦਾਤਾਂ ਸਾਰਿਆਂ ਨੂੰ ਮਿਲ ਜਾਂਦੀਆਂ ਨੇ ਮਨੁੱਖ ਦੇ ਕਰਮਾਂ ਅਨੁਸਾਰ, ਪਰ ਪਾਤਸ਼ਾਹ ਜੀ ਕਹਿ ਰਹੇ ਹਨ, ਨਿਬੇੜਾ ਵੀ ਇਸ ਦੇ ਕਰਮਾਂ ਤੇ ਹੁੰਦਾ ਹੈ। ਇਸ ਲਈ ਈਹਾ ਤੋਂ ਭਾਵ ਇਹ ਸੰਸਾਰ, ਊਹਾ ਤੋਂ ਭਾਵ ਰੱਬ ਜੀ ਦੀ ਦਰਗਾਹ। ਇਸ ਲਈ ਗੁਰੂ ਕੇ ਚਰਨਾਂ ਵਿੱਚ ਆ ਕੇ ਗੁਰੂ ਤੋਂ ਸਿੱਖੀਏ, ਗੁਰੂ ਕੇ ਚਰਨਾਂ ਵਿੱਚ ਆ ਕੇ ਗੁਰੂ ਤੋਂ ਇਸ ਜੀਵਨ ਜਿਉਣ ਦਾ ਢੰਗ ਸਿੱਖੀਏ। ਰਹਾਉ, ਰਹਾਉ ਤੋਂ ਭਾਵ ਰੁਕਣਾ, ਵਿਚਾਰਨਾ, ਸਮਝਣਾ। ਮਾਤ ਗਰਭ ਮੈਂ ਆਪਨ ਸਿਮਰਨ ਦੇ, ਤਹ ਤੁਮ ਰਾਖਣਹਾਰੇ। ਸਤਿਗੁਰਾਂ ਨੇ ਵੇਖੋ ਜਨਮ ਤੋਂ ਪਹਿਲੋਂ ਵੀ ਇਸ ਨੂੰ ਯਾਦ ਕਰਾ ਦਿੱਤਾ, ਤੈਨੂੰ ਮਾਤਾ ਦੇ ਗਰਭ ਦੇ ਵਿੱਚ ਕਿਵੇਂ ਬਚਾਇਆ। ਵੇਖੋ, ਮਾਂ ਦੇ ਪੇਟ ਦੇ ਵਿੱਚ ਸੀ, ਸਾਰੇ ਪਾਸੇ ਹਨੇਰਾ ਹੈ, ਅਗਨੀ ਭਟਕ ਰਹੀ ਹੈ। ਪਾਤਸ਼ਾਹ ਜੀ ਕਹਿ ਰਹੇ ਹਨ, ਪੁੱਠਾ ਲਟਕ ਰਿਹਾ ਹੈ, ਇੱਕ ਇੱਕ ਸਵਾਸ ਰੱਬ ਨੂੰ ਚੇਤੇ ਕਰ ਰਿਹਾ ਹੈ। ਤੇ ਗੁਰੂ ਨੇ, ਗੁਰੂ ਕੇ ਸਿਮਰਨ ਨੇ ਮਾਂ ਦੇ ਗਰਭ ਦੇ ਵਿੱਚ ਵੀ ਇਸ ਨੂੰ ਬਚਾਇਆ। ਸਤਿਗੁਰੂ ਜੀ ਕਹਿ ਰਹੇ ਹਨ, ਬਚਿਆ ਕਿਵੇਂ? ਮਾਤ ਗਰਭ ਮਹਿ ਆਪਨ ਸਿਮਰਨ ਦੇ, ਰੱਬ ਨੇ ਆਪਣਾ ਸਿਮਰਨ ਦੇ ਦਿੱਤਾ। ਤੇ ਭਾਗਾਂ ਵਾਲਿਓ, ਜਦੋਂ ਇੱਕ ਵੀ ਮਿੰਟ ਰੱਬ ਜੀ ਦੇ ਨਾਮ ਨੂੰ ਭੁੱਲਿਆ ਤੇ ਉਸ ਅਗਨੀ ਨੇ ਇਸ ਨੂੰ ਜਲਾਇਆ। ਸਾਡੇ ਸਰੀਰ ਤੇ ਜੋ ਕਾਲੇ ਕਾਲੇ ਤਿੰਨ ਹੁੰਦੇ ਨੇ, ਤੇ ਭਾਗਾਂ ਵਾਲਿਓ, ਉਸੇ ਦਾ ਸੰਕੇਤ ਹੈ। ਜੇ ਇੱਕ ਛਿਨ ਵੀ ਰੱਬ ਨੂੰ ਭੁੱਲਿਆ, ਜਿਤਨਾ ਸਮਾਂ ਭੁੱਲਿਆ, ਤੇ ਗੁਰਮੁਖੋ ਅਗਨੀ ਨੇ ਜਲਾ ਦਿੱਤਾ, ਕਾਲਾ ਦਾਗ ਪੈ ਗਿਆ। ਸਤਿਗੁਰਾਂ ਦੀ ਬਾਣੀ ਕਹਿ ਰਹੀ ਹੈ, ਗੁਰੂ ਕੇ ਸਿਮਰਨ ਸਦਕਾ ਬਚਿਆ ਰਿਹਾ। ਇਸ ਲਈ ਤਹ ਤੁਮ ਰਾਖਣਹਾਰੇ, ਗੁਰੂ ਨੇ ਉਸ ਨਰਕ ਦੇ ਵਿੱਚ ਵੀ ਰੱਖਿਆ ਪਾਵਕ ਸਾਗਰ, ਪਾਵਕ ਤੋਂ ਭਾਵ ਤ੍ਰਿਸ਼ਨਾ ਦੀ ਅਗਨੀ, ਸਾਗਰ ਤੋਂ ਭਾਵ ਇਹ ਸੰਸਾਰ ਸਮੁੰਦਰ। ਅਥਾਹ ਲਹਿਰ ਮੈਂ, ਅਥਾਹ ਤੋਂ ਭਾਵ ਵੱਡੀਆਂ ਡੂੰਘੀਆਂ, ਵੱਡੀਆਂ ਵੱਡੀਆਂ ਲਹਿਰਾਂ ਦੇ ਵਿੱਚੋਂ। ਤਾਰੋ ਤਾਰਨ ਹਾਰੇ, ਗੁਰੂ ਨੇ ਇਸ ਸੰਸਾਰ ਸਮੁੰਦਰ ਦੇ ਵਿੱਚੋਂ, ਤ੍ਰਿਸ਼ਨਾ ਦੀ ਅਗਨੀ ਦੇ ਵਿੱਚੋਂ, ਡੂੰਘੀਆਂ ਵੱਡੀਆਂ ਲਹਿਰਾਂ ਦੇ ਵਿੱਚੋਂ ਬਚਾ ਲਿਆ। ਤਾਰੋ ਤਾਰਨ ਹਾਰੇ, ਗੁਰੂ ਤਾਰਨ ਵਾਲਾ ਹੈ। ਇਸ ਲਈ ਭਾਗਾਂ ਵਾਲਿਓ, ਗੁਰੂ ਕਾ ਨਾਮ ਜਹਾਜ਼ ਹੈ, ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਪਾਤਸ਼ਾਹ ਜੀ ਕਹਿ ਰਹੇ ਹਨ, ਗੁਰੂ ਉਸ ਜਹਾਜ਼ ਦਾ ਮਲਾਹ ਹੈ। ਜਿਸ ਜਹਾਜ਼ ਦਾ ਮਲਾਹ ਗੁਰੂ ਹੈ, ਤੇ ਭਾਗਾਂ ਵਾਲਿਓ, ਇੱਕ ਵਾਰ ਭਾਵਨਾ ਕਰਕੇ ਇਸ ਜਹਾਜ਼ ਵਿੱਚ ਬੈਠ ਜਾਈਏ, ਫਿਰ ਡਰਨ ਦੀ ਜ਼ਰੂਰਤ ਨਹੀਂ ਗੁਰੂ ਦੇ ਹੁੰਦਿਆਂ। ਗੁਰੂ ਤੇ ਗੁਰਮੁਖੋ ਮੱਖਣ ਸ਼ਾਹ ਲੁਬਾਣੇ ਵਰਗਿਆਂ ਦੇ ਵੇਖੋ ਜਹਾਜ਼ ਡੁੱਬਦੇ ਨੇ, ਸਤਿਗੁਰੂ ਜੀ ਮੋਢਾ ਲਾ ਕੇ ਕੱਢ ਲੈਂਦੇ ਨੇ। ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰਦਾ ਹੈ, ਸਮੁੰਦਰ ਦੀ ਘੁੰਮਣ ਘੇਰੀ ਦੇ ਵਿੱਚ ਇਸ ਦਾ ਜਹਾਜ਼ ਫਸ ਜਾਂਦਾ ਹੈ, ਤੂਫਾਨ ਬੜਾ ਚੱਲ ਪਿਆ, ਆਸੇ-ਪਾਸੇ ਕੁਝ ਨਹੀਂ ਦਿੰਦਾ। ਤੇ ਗੁਰਮੁਖੋ, ਘੁੰਮਣ ਘੇਰੀ ਵਿੱਚ ਜਦੋਂ ਜਹਾਜ਼ ਫਸਿਆ, ਨੌਵੇਂ ਗੁਰਦੇਵ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਤੇ ਭਾਗਾਂ ਵਾਲਿਓ, ਅਰਦਾਸ ਪੂਰੀ ਹੋਈ। ਸਤਿਗੁਰਾਂ ਨੇ ਇਸ ਦਾ ਜਹਾਜ਼ ਬਨੇਰੇ ਲਾ ਦਿੱਤਾ, ਬੰਨੇ ਲਾ ਦਿੱਤਾ। ਸਤਿਗੁਰੂ ਜੀ ਕਹਿ ਰਹੇ ਹਨ, ਤੇਰੇ ਜੀਵਨ ਦੇ ਜਹਾਜ਼ ਨੂੰ ਵੀ ਗੁਰੂ ਬਨੇਰੇ ਲਾ ਦੇਵੇਗਾ, ਤੇਰੇ ਜੀਵਨ ਨੂੰ ਵੀ ਗੁਰੂ ਸਫਲ ਕਰ ਦੇਵੇਗਾ। ਭਰੋਸਾ ਕਰ, ਭਾਵਨਾ ਗੁਰੂ ਤੇ ਬਣਾ, ਪਿਆਰ ਦੇ ਨਾਲ ਗੁਰੂ ਕੇ ਚਰਨਾਂ ਵਿੱਚ ਚੱਲ ਕੇ ਆ ਸੰਗਤ ਕਰ। ਪਾਤਸ਼ਾਹ ਜੀ ਰਹਿਮਤ ਕਰਨ। ਕੇਵਲ ਚਾਰ ਪੰਕਤੀਆਂ ਦੀ ਵਿਚਾਰ ਗੁਰੂ ਰਹਿਮਤ ਸਦਕਾ ਰਹਾਉ ਵਾਲੇ ਬੰਦ ਤੱਕ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ। ਪਾਤਸ਼ਾਹ ਜੀ ਵਿਚਾਰਾਂ ਕਰਨ ਦੀ, ਬਾਣੀ ਪੜ੍ਹਨ ਦੀ, ਸੇਵਾ ਕਰਨ ਦੀ ਸੋਝੀ ਸੁਮੱਤ ਦੇਣ, ਹੋਈਆਂ ਭੁੱਲਾਂ ਦੀ ਖਿਮਾ। ਸੋ ਵੱਧ ਤੋਂ ਵੱਧ ਸੰਗਤਾਂ ਸਤਿਗੁਰਾਂ ਦੇ ਪਾਵਨ ਚਰਨਾਂ ਦੀਆਂ ਹਾਜ਼ਰੀਆਂ ਭਰਿਆ ਕਰੋ ਜੀ। ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ, ਆਪ ਜੁੜੋ, ਆਪਣੇ ਬੱਚਿਆਂ, ਸੰਗੀਆਂ, ਸਾਥੀਆਂ ਨੂੰ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਜੋੜੋ ਜੀ, ਤਾਂ ਕਿ ਮਾੜੀ ਸੰਗਤ ਤੋਂ ਬਚ ਕੇ ਗੁਰੂ ਕੀ ਸੰਗਤ ਕਰਕੇ ਗੁਰੂ ਗੁਰੂ ਜਪ ਕੇ ਮਨੁੱਖਾ ਜੀਵਨ ਸਫਲ ਬਣਾ ਸਕੀਏ।